ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਂਦੇ ਗੱਲਬਾਤ ਦੇ ਵਿੱਚ ਤੜ ਨਹੀਂ ਹੈਗੀ ਹਨਾ, ਹਾਂ, ਉਹ ਸਾਹਮਣੇ ਤੁਹਾਨੂੰ ਦਿਖਣ ਦਿਆ ਵਾ। ਤੇ ਹੁਣ ਜਾ ਰਹੇ ਆ ਅਸੀਂ ਕਾਕੇ ਨੂੰ ਲੈਣ। ਕਾਕਾ ਕੌਣ?
ਹਿੰਮਤ ਨੂੰ।
ਹਿੰਮਤ ਸਿੰਘ ਨੂੰ ਲੈਣ ਜਾ ਰਹੇ ਆ। ਆਪਣੀ ਭੂਆ ਕੋ ਦੋ ਦਿਨ ਦਾ ਗਿਆ ਤੇ ਹੁਣੇ ਫੋਨ ਕੀਤਾ ਤੇ ਪੁੱਛਿਆ ਕਿ ਅਸੀਂ ਲੈਣ ਆ ਰਹੇ ਆ। ਆਂਦੇ ਨਹੀਂ, ਇੱਕ ਦੋ ਤਿੰਨ, ਹਜੇ ਤਿੰਨ ਦਿਨ ਹੋਰ ਰਹਿਣਾ ਆਪਾਂ ਜੀ। ਤੇ ਹੁਣ ਕੱਲ ਸਕੂਲ ਆ, ਸਕੂਲ ਕਰਕੇ ਅਸੀਂ ਲੈਣ ਜਾ ਰਹੇ ਆ ਜੰਡਿਆਲੇ ਲਾਗੇ ਪਿੰਡ ਆ।
ਸਕੂਲ ਵੀ ਆ, ਬਾਕੀ ਇਹ ਕਿ ਆਪਾਂ ਦੋ ਦਿਨ ਜੀ ਆਪਣੀ ਤੇ ਬਸ ਬਸ ਹੋ ਗਈ ਆ, ਸਾਡਾ ਤਾਂ ਦਿਲ ਨਹੀਂ ਲੱਗਦਾ, ਅਸੀਂ ਸ਼ਦਾਈਆਂ ਵਾਂਗੂ ਤੁਰੇ ਫਿਰਦੇ ਆ।
ਹਾਂ,
ਤੇ ਰਾਤ ਨੂੰ ਘਰ ਜਾਣ ਨੂੰ ਦਿਲ ਨਹੀਂ ਕਰਦਾ। ਰਾਤੀ ਵੀ ਟ੍ਰਿਪ ਲਵਾਈ ਤੇ ਘਰੇ ਆਏ, ਘਰ ਦੇ ਅੱਗੋਂ ਫੇਰ ਲੰਘ ਗਏ, ਕਿ ਨਹੀਂ ਥੋੜੀ ਦੇਰ ਬਾਹਰ ਟਹਿਲ ਲੈਂਦੇ ਆ, ਹਜੇ ਨਹੀਂ ਦਿਲ ਕਰਨ ਦਿਆ ਘਰ ਜਾਣ ਨੂੰ, ਜੀ ਨਹੀਂ ਲੱਗਦਾ ਮਾਸਾ ਵੀ।
ਨੀਂਦ ਨਹੀਂ ਆਉਂਦੀ।
ਤੇ ਹੁਣ ਅਜੇ ਤੇ ਬਾਰਾਂ ਵਜੇ ਨੇ ਤੇ ਸ਼ਾਮ ਤੱਕ ਵੈਸੇ ਭੂਆ ਜੀ ਉਹਦੇ ਕਹਿੰਦੇ ਸੀ ਕਿ ਛੱਡ ਜਾਂਗੇ, ਪਰ ਆਪਾਂ ਕਿਹਾ ਵੀ ਨਹੀਂ, ਕਿਤੇ ਕੈਂਸਲ ਨਾ ਹੋ ਜੇ ਆਪਾਂ ਇਸ ਤੋਂ ਪਹਿਲਾਂ।
ਤੇ ਮੁੱਕ ਦੀ ਗੱਲ ਸਕੀ ਜੇ, ਮੁੱਕ ਦੀ ਗੱਲ ਜਿਹੜੀ ਹੈਗੀ ਨਾ, ਔਰਤ ਆ ਜਿਹੜੀ, ਇਹ ਬਿਮਾਰ ਨਹੀਂ ਹੋਣੀ ਚਾਹੀਦੀ। ਹੈਂ, ਬੰਦੇ ਦਾ ਪ੍ਰਸ਼ਾਦੇ ਪਾਣੀ ਤਾਂ ਔਖਾ ਹੋ ਜਾਂਦਾ, ਬੰਦੇ ਦਾ ਉਸ ਤਰ੍ਹਾਂ ਵੀ ਔਖਾ ਹੋ ਜਾਂਦਾ ਕਿ ਯਾਰ ਕਿੱਥੇ ਇੱਥੇ ਲਾਗੇ ਬੰਨੇ ਤੁਰੀ ਫਿਰਦੀ ਆ, ਕਿੱਥੇ ਬੈੱਡ ਦੇ ਉੱਤੇ ਕੀ ਨਾਲ ਬੈੱਡ ਦੇ ਉੱਤੇ ਪਈ ਰਹਿਣਾ, ਤੇ ਆਪਣੇ ਆਪ ਨੂੰ ਚੰਗਾ ਨਹੀਂ ਲੱਗਦਾ। ਤੇ ਨਾਲ ਤੁਰਦੇ ਫਿਰਦੇ ਆਵਾਜ਼ ਦੇ ਵਿੱਚ ਤੜ ਹੋਵੇ ਨਾ, ਇਹ ਦਬਕੇ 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 ਸਾਨੂੰ ਵੱਜਦੇ ਵੱਜਦੇ ਰਹਿਣ ਨਾ ਸਾਨੂੰ, ਹਨਾ, ਉਹਦੇ ਕਰਕੇ ਫਿਰ ਜਿਹੜਾ ਵਾ ਨਾ ਜ਼ਿੰਦਗੀ ਜਿਹੜੀ ਨਾ ਬੜੀ ਸੋਹਣੀ ਜਿਹੀ ਲੱਗਦੀ ਯਾਰ, ਸਾਨੂੰ ਵੀ ਕੋਈ ਦਬਕੇ ਮਾਰਨ ਵਾਲਾ ਹੈਗਾ ਕੋਈ, ਹੈਂ।
ਇਹ ਕਹਿੰਦੇ ਹੁੰਦੇ ਆ।
ਚਲੋ ਠੀਕ ਆ। ਤੇ
ਬਾਕੀ ਇੱਕ ਕਮੈਂਟ ਆਇਆ ਸੀ, ਆਪਾਂ ਜ਼ਿਆਦਾ ਤਾਂ ਤੁਹਾਨੂੰ ਪਤਾ ਕਿ ਨਹੀਂ ਵੀਡੀਓ ਪਾਈਆਂ ਕੋਈ ਵੀ ਹਸਪੀਟਲ ਦਾ ਜਾਂ ਕੁਛ। ਅੱਜ ਮੇਰੇ ਸਾਹ ਤਿੰਨ ਚਾਰ ਦਿਨ ਤੋਂ ਡ੍ਰਿਪਾਂ ਵਗੈਰਾ ਲੱਗਦੀਆਂ ਹਸਪੀਟਲ ਐਡਮਿਟ, ਤੇ ਬਿਮਾਰ ਜਿਹੜਾ ਉਸ ਤੋਂ ਵੀ ਦੋ ਤਿੰਨ ਦਿਨ ਪਹਿਲਾਂ ਤੋਂ ਚੱਲਦੇ ਪਏ ਆ। ਇੱਕ ਕਮੈਂਟ ਆਇਆ, ਇੱਕੋ ਹੀ ਵੀਡੀਓ ਪਾਈ ਜਿਸ 'ਚ ਕਾਫੀ ਮੈਸੇਜ ਆਉਣ ਦੇ ਕਰਕੇ ਹੀ ਵੀਡੀਓ ਪਾਈ ਆ, ਤੇ ਉਹ ਕਹਿੰਦੇ ਕਿ ਤੁਸੀਂ ਬਾਕੀ ਵਲੋਗਰਾਂ ਵਾਂਗੂ ਸ਼ਾਇਦ ਕੰਟੈਂਟ ਕ੍ਰੀਏਟ ਕਰ ਰਹੇ ਹੋ।
ਹੂੰ
ਤੇ ਉਹਨਾਂ ਨੂੰ ਦੱਸ ਦਈਏ ਵੀ ਕੰਟੈਂਟ ਕ੍ਰੀਏਟ ਕਰਨਾ
ਬਿੱਲ ਜਿਹੜਾ ਐਡਾ ਵੱਡਾ ਬਿੱਲ ਪੇ ਕਰਕੇ ਆਏ ਨਾ ਜਿਹੜਾ ਹਨਾ, ਹੁਣ ਬਿੱਲ ਨਹੀਂ ਬਿੱਲ ਨਹੀਂ ਮੈਂ ਦੱਸਣਾ ਕਿ ਤੁਹਾਨੂੰ ਬਿੱਲ ਕਿੰਨਾ ਪੇ ਕੀਤਾ ਵਾ।
ਤੇ
ਤੇ
ਕੰਟੈਂਟ ਕ੍ਰੀਏਟ ਕਰਨ ਵਾਲਿਆਂ ਦੇ ਜਿਹੜੇ ਆ ਨਾ, ਉਹਨਾਂ ਦੀਆਂ ਆਵਾਜ਼ਾਂ 'ਚ ਨਹੀਂ ਫਰਕ ਪੈਂਦੇ। ਤੇ ਬੋਲਿਆ ਵੀ ਨਹੀਂ ਜਾਣ ਡਿਆ, ਇੰਨੀ ਇੰਨੀ ਕੁ ਜ਼ਿਆਦਾ ਵੀਕਨੈਸ ਹੋ ਗਈ ਹੈ ਕਿ ਮੇਰੇ ਕੋਲ ਫੋਨ ਵੀ ਨਹੀਂ ਫੜਿਆ ਜਾਣ ਡਿਆ।
ਹਾਂ
ਤੇ ਬਾਕੀ ਇਹਨਾਂ ਨੇ ਮੈਨੂੰ ਥੋੜਾ ਜਿਹਾ ਲਾ ਲਓ ਕਿ ਹੱਲਾਸ਼ੇਰੀ ਜੀ ਦਿੱਤੀ ਵੀ ਭਾਊ ਉੱਠ ਕਰ ਸ਼ੁਰੂ ਆਪਣਾ ਕੰਮ, ਤੇ ਉਹ ਨਾ ਹੋਏ।
ਹਾਂ ਉਸ ਤਰ੍ਹਾਂ ਉਹਦੀ ਭੂਆ ਨੇ ਛੱਡਣ ਆਉਣਾ ਸੀ, ਤੇ ਪਰ ਮੈਂ ਕਿਹਾ ਕਿ ਚਲੋ ਉੱਠੋ, ਕੱਪੜੇ ਕੁਪੜੇ ਪਾਓ ਤੇ ਚੱਲੀਏ ਆਪਾਂ। ਤੇ ਚੱਲ ਪਏ ਆਪਾਂ ਜੰਡਿਆਲੇ ਗੁਰੂ ਵੱਲ ਨੂੰ, ਤੇ ਲਾਗੇ ਪਿੰਡ ਸਾਡੀ ਭੈਣ ਦਾ, ਤੇ ਉੱਥੋਂ ਉਹਨਾਂ ਨੇ ਜੰਡਿਆਲੇ ਗੁਰੂ ਛੱਡ ਜਾਣਾ ਤੇ ਅਸੀਂ ਜੰਡਿਆਲਿਓਂ ਲੈ ਕੇ ਤੇ ਅੰਮ੍ਰਿਤਸਰ ਫੇਰ ਵਾਪਸ। ਤੇ ਰਸਤੇ ਵਿੱਚ ਇੱਕ ਜਗ੍ਹਾ ਰੁਕਣਾ ਵਾ, ਥੋੜਾ ਜਿਹਾ ਬ੍ਰੇਕਫਾਸਟ ਮੈਂ ਕਰਨਾ ਵਾ, ਕਿਉਂਕਿ ਤੁਹਾਨੂੰ ਪਤਾ ਦੋ ਤਿੰਨ ਦਿਨ ਤੋਂ ਜਿਹੜਾ ਪ੍ਰਸ਼ਾਦਾ ਪਾਣੀ ਚੰਗੇ ਤਰੀਕੇ ਨਾਲ ਨਹੀਂ ਚੱਲਣ ਦਿਆ, ਤੇ ਪ੍ਰਸ਼ਾਦਾ ਪਾਣੀ ਛਕ ਲੈਂਦੇ ਆ, ਤੁਹਾਨੂੰ ਉੱਥੇ ਹੋ ਸਕਿਆ ਤਾਂ ਦਰਸ਼ਨ ਕਰਾਵਾਂਗੇ ਤੁਹਾਨੂੰ।
ਹਾਂ ਚਲੋ ਜੁੜੇ ਰਹੋ ਵਲੌਗ ਨਾਲ, ਜਿੰਨਾ ਕੁ ਕੰਟੀਨਿਊ ਹੋਇਆ ਕਰਾਂਗੀ, ਤੇ ਮਿਲਦੇ ਹਾਂ। ਹਾਂਜੀ, ਤੇ ਪਿਆਰਿਓ ਹਿੰਮਤ ਨੂੰ ਆਪਾਂ ਲੈ ਆਏ ਆ,
ਤੇ ਪਹੁੰਚ ਗਏ ਅੰਮ੍ਰਿਤਸਰ ਸਾਹਿਬ,
ਤੇ ਵਲੌਗ ਦਾ ਹੋ ਗਿਆ ਭੁੱਲ ਗਿਆ ਸੀ ਚੇਤਾ।
ਤੇ ਸਿੱਖ ਹੋ ਕੇ ਆ ਗਿਆ।
ਤੇ
ਆਪਣੇ ਆਂਦੇ ਆ ਕਿ ਨਾਨਕਿਆਂ ਤੋਂ ਬਿਮਾਰ ਹੋ ਕੇ ਨਿਆਣੇ ਆਉਂਦੇ ਆ, ਪਰ ਇੱਥੇ ਭੂਆ ਕੋਲ ਨਿਆਣਾ ਬਿਮਾਰ ਹੋ ਕੇ ਆ ਗਿਆ। ਹਿੰਮਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਦੋ ਫਤਿਹ, ਬੁਲਾ ਦੋ। ਵੇਖ ਲਓ ਫਤਿਹ, ਵੇਖ ਲਓ। ਆਂਦਾ ਮੇਰੀ ਮਾਂ ਪਈ ਹੈ, ਮੈਂ ਕਿਉਂ ਠੀਕ ਰਵਾਂ। ਗਲਾ ਖਰਾਬ, ਕੋਲਡ ਹੋਣ ਦਿਆ, ਇੱਥੇ ਕੰਡਾ ਜਿਹਾ ਨਹੀਂ ਲੱਗ ਜਾਂਦਾ ਜਿਹੜਾ, ਉਹ ਪਿਆ ਤੇ ਬੋਲਣ ਨਹੀਂ ਦਿਆ ਚੰਗੀ ਤਰ੍ਹਾਂ, ਹਜੇ ਉਹਦਾ ਮੂਡ ਨਹੀਂ ਠੀਕ ਹੈਗਾ।
ਥੋੜਾ ਥੱਲੇ ਕਰੀ ਮਾਰਿਆ।
ਹੁਣ ਪਹਿਲਾਂ ਦਵਾਈ ਲੈ ਲਈਏ, ਪ੍ਰੂਫ ਦੇਤਾ ਨੇ ਖੰਘ ਕੇ, ਤੇ ਫਿਰ ਮਿਲਦੇ ਆ ਘਰ ਜਾ ਕੇ। ਅੱਗੇ ਕੀ ਪਲਾਨ ਹੈ ਵੀ ਵੇਖਦੇ ਆ।
ਅੱਜ ਐਤਵਾਰ ਹੈਗਾ ਵਾ ਤੇ ਐਤਵਾਰ ਤੇ ਕੋਈ ਪਲਾਨ ਹੁੰਦਾ ਨਹੀਂ ਆ, ਤੇ ਕਰੀਏ ਕੀ?
ਤਾਂ ਹੀ ਫਿਰ ਸੋਚਣ ਦੇ ਆ ਵੀ ਕਰੀਏ ਕੀ, ਸਾਡਾ ਟਾਈਮ ਪਾਸ ਨਹੀਂ ਹੁੰਦਾ ਐਤਵਾਰ। ਮੇਰਾ ਹੁਣ ਥੋੜਾ ਜ਼ਿਆਦਾ ਹੋ ਗਿਆ ਨਾ, ਕਿਉਂਕਿ ਬੋਰ ਹੋ ਗਈ ਆ ਮੈਂ ਤਿੰਨ ਚਾਰ ਦਿਨ ਤੋਂ ਹਸਪੀਟਲ ਹਸਪੀਟਲ ਹਸਪੀਟਲ।
ਹੂੰ
ਹੱਥਾਂ ਦਾ ਹਾਲ ਵੇਖੋ ਕੀ ਬਣਿਆ, ਲਾ ਲਾ ਕੇ ਡ੍ਰਿਪਾਂ।
ਤੇ ਸ਼ਾਮ ਨੂੰ ਹਿੰਮਤ ਐਨਜੀਓ ਅੰਮ੍ਰਿਤਸਰ ਵਾਲੇ ਪੇਜ ਤੇ ਲਾਈਵ ਹੋਵਾਂਗੇ ਤੇ ਲਾਈਵ ਦੇ ਵਿੱਚ ਸਾਰੇ ਜੁੜਾਂਗੇ ਆਪਾਂ ਸਾਰੇ ਜਣੇ।
ਗੱਲਾਂ ਬਾਤਾਂ ਮਾਰਾਂਗੇ।
ਸ਼ਾਇਦ ਇਹ ਇਹ ਵਲੌਗ ਤੁਹਾਨੂੰ ਇੱਕ ਦਿਨ ਲੇਟ ਮਿਲੇ, ਪਰ ਇਹ ਹੈ ਕਿ ਲਾਈਵ ਜ਼ਰੂਰ ਹੋਵਾਂਗੇ ਹਿੰਮਤ ਹਿੰਮਤ ਐਨਜੀਓ ਅੰਮ੍ਰਿਤਸਰ ਵਾਲੇ ਪੇਜ ਤੇ।
ਬਾਤ ਥੱਕ ਗਈ ਮੈਂ, ਬਾਅਦ 'ਚ ਕਰਦੀ ਗੱਲ।
ਹਾਂਜੀ, ਅਸੀਂ ਆ ਗਏ ਘਰੇ ਤੇ ਹਿੰਮਤ ਸਿੰਘ ਦੀ ਦਾ ਟੈਸਟ ਬਾਹਰੋਂ ਕਰਾਇਆ ਵਾ, ਤਾਂ ਕਰਕੇ ਕਰਾਇਆ ਕਿਉਂਕਿ ਐਤਵਾਰ ਸਾਡੀਆਂ ਲੈਬਾਂ ਬੰਦ ਹੁੰਦੀਆਂ। ਤੇ ਥੋੜ੍ਹੀ ਜਿਹੀ ਪ੍ਰੋਬਲਮ ਆਈ ਆ, ਜਿਸ ਕਰਕੇ ਮੈਂ ਵਲੌਗ ਨਹੀਂ ਬਣਾ ਸਕਿਆ ਉੱਥੇ ਕਿ ਢਿੱਲਾ ਜ਼ਿਆਦਾ ਸੀ। ਹੁਣ ਦਵਾਈ ਲੈ ਕੇ ਆਏ ਆ ਉਹਦੀ ਤੇ ਘਰੇ ਆ ਕੇ ਤੇ ਥੋੜ੍ਹਾ ਰਿਲੈਕਸ ਹੋਏ ਆ ਤੇ ਹੁਣ ਹਿੰਮਤ ਸਿੰਘ ਨਾਲ ਲੱਗਾ ਵਾ ਇੱਥੇ। ਹਿੰਮਤ ਟੀਵੀ ਵੇਖਣ ਦੇ ਉੱਤੇ ਥੱਲੇ ਲੱਗੇ ਆ ਸਿੰਘ ਆਪਣੀ ਪੈਕਿੰਗ ਦੇ ਲਈ। ਹਾਂਜੀ, ਲੱਗੇ ਹੋ ਸ਼ੇਰੋ? ਹੈਂ ਸ਼ੇਰੋ, ਵਲੌਗ ਵੇਖ ਕੇ ਤਾਂ ਪੂਰੇ ਕੀ ਨਾ ਮਤਾਤ ਹੋ ਗਏ ਆ ਕਿ ਵੀਡੀਓ ਬਣਨ ਲੱਗੀ ਹੈ।
ਨੁਕਸਾਨ ਹੋ
ਤੇ ਤੂੰ ਇੱਥੇ ਬੈਠਾ ਕਰਦਾ, ਤੂੰ ਜਦੋਂ ਵੇਖੋ ਇੱਥੇ ਬੈਠਾ ਨਾ, ਹੈਂ ਕੰਮ ਕਰ ਲਿਆ ਕਰ ਥੋੜਾ ਜਿਹਾ। ਦੱਸ ਹੁਣ ਦੰਦ ਕੱਢਣ ਦਿਆ ਹੁਣ ਤੂੰ।
ਅਸੀਂ ਬਾਹਰ ਇਹਨਾਂ ਕੋਈ ਕੰਮ ਕਰਾਉਣਾ।
ਆਹ ਕੰਮ ਕਰਾਉਣੇ ਤੂੰ ਕੀ ਨਾਂ ਦਾ ਹੈਗਾ ਵਾ, ਚੌਧਰੀ ਆ
ਤੁਸੀਂ ਮੈਨੂੰ ਆਰਡਰ ਮਾਰਦੇ, ਮੈਂ
ਹੈਂ?
ਤੁਸੀਂ ਮੈਨੂੰ ਆਰਡਰ ਦਿੰਦੇ, ਮੈਂ ਇਹਨਾਂ ਨੂੰ ਆਰਡਰ ਦਿੰਦਾ।
ਆਰਡਰ ਦਿੰਦਾ ਤੂੰ ਉਹਨੂੰ। ਆ ਵੇਖ ਮਾਊ ਜਿਹਾ ਉਹ ਖਲੋਤਾ ਹੈਂ ਮਾਊ ਹੈਂ ਬੈਠਾ।
ਬੈਠਾ ਜੇ, ਬੈਠਾ ਜੇ।
ਮੈਂ ਕੀ ਆਖਿਆ, ਤੂੰ ਢੋਲ ਨਹੀਂ ਲਿਆ ਹੈਂ ਓਏ?
ਉਹ
ਢੋਲ ਨਹੀਂ ਲਿਆ? ਆ ਮੁੰਡਾ ਵਜਾਉਂਦਾ ਢੋਲ। ਜਾਂ ਢੋਲ ਲੈ ਕੇ ਆ ਇੱਕ ਵਾਰੀ, ਮਾੜਾ ਵਲੌਗ ਚ ਲਈਏ। ਲੈ ਕੇ ਆਏਗਾ? ਘਲਾਵਾਂ ਨਾਲ ਮੁੰਡਾ ਘਲਾਵਾਂ
ਲੈ ਲਿਆ।
ਹੈਂ? ਵੱਡਾ ਢੋਲ,
ਵੱਡਾ ਹੈ ਛੋਟਾ?
ਵੱਡਾ ਜਿਹੜਾ ਜਿਹੜਾ ਡੈਡੀ ਵਜਾਉਂਦੇ, ਠੀਕ ਹੈ। ਹਾਂ, ਸੰਗਣਾ ਥੋੜੀ ਇੱਥੇ ਆਪਾਂ ਐ ਢੋਲਾ ਢੋਲ ਕਰ ਦੇਣਾ ਆਪਾਂ।
ਓਏ, ਮੇਰਾ ਨਾ ਸੁੱਟਦੀ ਹੁਣ।
ਕੀ
ਫੋਨ ਆਪਣਾ ਤੇ ਹੋ ਗਿਆ ਕੰਮ।
ਪਰਨਾ ਵੇਖੋ, ਰੰਗ ਵੇਖੋ ਪਰਨੇ ਦਾ।
ਆਪਣੇ ਫੋਨ ਤੋਂ ਮੈਂ
ਪਰਨਾ ਦਾ ਰੰਗ, ਉਹ ਰੰਗ ਕਿੱਥੋਂ ਚੁਣ ਕੇ ਲਿਆਈ ਏ?
ਇਹ ਰੰਗ ਪਤਾ ਨਹੀਂ ਕਿੰਨੇ ਲਿਆ ਕੇ ਦਿੱਤਾ ਸੀ, ਮੈਂ ਕਿਸੇ ਨੂੰ ਕਿਹਾ ਚੁੱਕ ਲੈ ਆਪਣੇ ਵਰਗਾ।
ਕਿ ਕਿਹਦੇ ਵਰਗਾ? ਤੇ ਮੁੰਡਾ ਆਂਦਾ ਸਾਜ਼ ਹੁੰਦੇ ਆ ਤੇ ਢੋਲ ਅਸੀਂ ਤਾਂ ਨਹੀਂ ਲਿਆ ਸਕਦੇ ਹਨਾ। ਹਾਂ, ਕੰਮ ਹੋਏਗਾ ਫਿਰ ਹਨਾ।
ਕੰਮ ਹੋਏਗਾ ਫਿਰ।
ਕੰਮ ਖੁਸ਼ੀ ਬੜੀ ਆ ਸਾਨੂੰ ਤੇ।
ਕੋਈ ਨਹੀਂ, ਜਿੱਦਣ ਪਾਠ ਰਖਾਉਣਾ ਉਦਣ ਆਈ, ਜਿੱਦਣ ਪਾਠ ਰਖਾਉਣਾ ਉਦਣ ਆਈ।
ਹੈਂ, ਆ ਚੱਲ ਆ ਇੱਧਰ ਆ, ਕੰਮ ਕਰ ਫਿਰ।
ਓਏ, ਰਿਵੀਲ ਨਹੀਂ ਕਰਨਾ ਹਜੇ।
ਚੱਲ ਚੱਲ ਕੰਮ ਇਹ, ਕੰਮ ਡੈ ਫਿਰ।
ਗਿਆਰਾਂ ਤਰੀਕ,
ਮੋਬਾਈਲ ਨੂੰ ਕੀ ਗੱਲ ਹੋਈ?
ਗਿਆਰਾਂ ਤਰੀਕ।
ਵਿਖਾਈ ਮੋਬਾਈਲ, ਵਿਖਾਈ, ਵਿਖਾ ਸਹੀ,
ਕੁਛ ਨਹੀਂ ਆ ਹੋਇਆ, ਨਹੀਂ ਕੋਈ।
ਥੋੜਾ ਜਿਹਾ ਤਾਂ ਜਿੱਦਣ ਰੋਡ ਤੇ ਕੰਮ ਕਰ ਲਏ ਉਦੋਂ ਤੋੜ ਲਿਆ ਸੀ, ਤੇ ਅੱਜ ਅੱਜ ਤੇ ਬੇੜਾ ਗਰਕ ਹੋ ਗਿਆ।
ਉਹ ਵਿਖਾ ਤਾਂ ਸਹੀ। ਹਾਂ, ਥੋੜਾ ਜਿਹਾ ਉਦੋਂ ਤੋੜ ਲਿਆ। ਹੈਂ,
ਬੇੜਾ ਗਰਕ ਹੋ ਗਿਆ।
ਸਕਰੀਨ ਟੁੱਟ ਗਈ ਹੈ ਨਾ।
ਆਹ ਮੁੰਡਾ ਕੌਣ? ਆਹ ਮੁੰਡਾ ਵੇਖੋ ਵੀ, ਆ ਫਿਲਮਾਂ 'ਚ ਕੰਮ ਕਰਦਾ ਵੀ। ਤੁਸੀਂ ਅਕਸਰ ਅਕਸਰ ਵੇਖਿਆ ਹੋਊਗਾ ਫਿਲਮਾਂ ਦੇ ਵਿੱਚ। ਤਾਂ ਕਰ ਮੂੰਹ। ਹਾਂ, ਓਏ ਤਾਂ ਕਰ ਲਿਆ ਈ।
ਹੱਸਦੇ ਵੇਖੀ ਜਿੱਦਾਂ ਇਹ ਫੇਮਸ ਫੇਮਸ
ਕਰ ਲਈ। ਇਹ ਸਹੀ ਗੱਲ, ਮੁੰਡਾ ਫਿਲਮਾਂ 'ਚ ਕੰਮ ਕਰਦਾ ਵਾ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ।
ਚੀਪਾ ਇੰਡਸਟਰੀ,
ਕਿਹੜਾ ਕਿਹੜਾ
ਚੀਪਾ ਇੰਡਸਟਰੀ।
ਦੀ ਦੀਪੂ ਇੰਡਸਟਰੀ? ਤੈਨੂੰ ਮਜ਼ਾਕ ਕਰਦੇ ਹੈ? ਤੇ ਤੂੰ ਮਜ਼ਾਕ ਕਰ ਲਈ ਨਾ। ਇਹਦੇ ਵਿੱਚ ਇੱਕ ਟੈਲੈਂਟ ਹੈਗਾ ਸੀ, ਕਿਹੜਾ ਸੀ ਟੈਲੈਂਟ ਇਹਦੇ ਵਿੱਚ?
ਇਹ 'ਚ ਕੋਈ ਨਹੀਂ ਹੈਗਾ।
ਨਹੀਂ ਨਹੀਂ,
ਪਈ ਮੂੰਹ ਪਈ ਮੂੰਹ ਨਾਲ ਢੋਲ ਜਾਂਦਾ ਇੱਕ। ਨਹੀਂ ਵਜਾ ਜੋ ਹੈ ਕਰੀ ਵਜਾ ਫਿਰ ਆ ਗੱਲ ਕਰਤੀ।
ਚੱਲ ਵਜਾ ਕੇ ਵਿਖਾਈ। ਹਾਂ, ਲੈ ਇਸ ਤਰ੍ਹਾਂ
ਹੁਣੇ ਪੰਜਾਹ ਰੁਪਏ।
ਵਜਾ ਦੇ ਕਰੀ।
ਚੱਲ ਵਜਾ ਦੇ।
ਨਹੀਂ ਭਰਾ, ਲੈ ਤੂੰ ਨਾ ਗਾ ਦੇ।
ਉਹਨੇ ਮਨਾ ਕਰਤਾ। ਤੂੰ ਤੂੰ ਸੁਣਾ, ਤੂੰ ਆਪਣਾ ਢੋਲ ਵਜਾ ਦੇ।
ਹੁਣੇ ਪੰਜਾਹ ਰੁਪਏ।
ਚੱਲ ਚੁੱਪ ਚੁੱਪ ਕਰ ਓਏ। ਉੱਚੀ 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 ਉੱਚੀ।
ਲੈ ਪੋਤਿਓ, ਆ ਬੜਾ ਵੱਡਾ ਟੈਲੈਂਟ ਆ।
ਪੂਰੀ ਗੱਲਬਾਤ ਆ ਮੇਰੇ ਤੇ ਹੈ। ਤੇ ਪੈਕਿੰਗ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ ਖੰਡ ਦੀ। ਤੇ ਖੰਡ ਦੇ ਕਿੰਨੇ ਤੋੜੇ ਹੋ ਗਏ ਬਈ? ਇੱਕ ਤੋੜਾ ਆਇਆ ਜੇ, ਇੱਕ ਚੋਲਾਂ ਦਾ ਆਇਆ।
ਇੱਕ ਤੋੜਾ, ਇੱਕ ਤੋਲਾ ਦਾ।
ਜਿੰਨੇ ਜਿੰਨੇ ਜਿਹੜੇ ਜਿਹੜੇ ਬਾਕੀ ਰਹਿ ਗਏ ਸਾਰੇ ਪੈਕਿੰਗ ਕਰ ਲਓ। ਠੀਕ ਹੈ ਜੀ, ਤੂੰ ਕਰ ਲੱਗੀ।
ਪਾਣੀ ਪਾਉਣਾ ਮੈਂ ਖੰਡ ਚ ਪੈ ਜਾਣਾ, ਰਹਿਣ ਦਿੰਦੀ ਹਜੇ।
ਹੂੰ, ਚਲੋ ਠੀਕ ਹੈ ਜੀ। ਧਨੀਆ ਵੇਖੋ ਜੀ, ਧਨੀਆ ਅੱਧੇ ਧਨੀਆ ਵਿਖਾਉਣਾ ਤੁਹਾਨੂੰ।
ਨਹੀਂ, ਮੈਂ ਕਿਹਾ ਸੀ ਨਾ ਜਦੋਂ ਬੀਜਿਆ ਸੀ, ਮੈਂ ਕਿਹਾ ਜਦੋਂ ਉੱਗ ਗਏਗਾ ਉਦੋਂ ਤੁਹਾਨੂੰ ਦਿਖਾਵਾਂਗੀ।
ਧਨੀਆ ਹੋ ਗਿਆ ਹੁਣ ਇੱਥੋਂ ਚੁੱਕ ਕੇ ਸਿੱਧਾ ਹੀ ਕੜਾਈ 'ਚ, ਸਿੱਧਾ ਮੰਡੀ ਆਪਾਂ, ਸਿੱਧਾ ਮੰਡੀ।
ਮੰਡੀ।
ਇੱਥੇ ਬਾਲਟੀ ਵੀ ਲਾਇਆ ਇਸ ਨੂੰ।
ਉਹ ਅਗਲੇ ਬੰਨੇ ਰੱਖਤਾ।
ਆਹ ਕਿੱਦਾਂ ਸੋਹਣਾ ਰੁੱਖਾਂ ਦੇ ਇਹਨੇ।
ਹਮ ਇਹੀ ਕਹਿੰਦੇ ਉੱਤੇ ਰੋਡ ਤੇ ਲੱਗਦੇ ਨੇ।
ਨਹੀਂ ਨਹੀਂ, ਇਹ
ਸਮੈਲ ਵਾਲਾ।
ਨਹੀਂ, ਇਹ ਫੁੱਲਾਂ ਵਾਲਾ, ਚਿੱਟੇ ਫੁੱਲ ਲੱਗਦੇ ਆ।
ਹਾਂ, ਫੁੱਲ ਚਿੱਟੇ ਫੁੱਲ ਲੱਗਦੇ ਨੇ।
ਤੇ ਆ ਦੋ ਕੰਡਾਂ ਭਰ ਕੇ ਆਈਆਂ ਸਾਨੂੰ ਬਿਸਤਰਿਆਂ ਦੀਆਂ, ਆਸ਼ਰਮ ਦੇ ਕੇ ਆਵਾਂਗੇ। ਆਹ ਰੁੱਖ ਬਹੁਤ ਸੋਹਣਾ ਲੱਗਾ
ਆਹ ਕਿਹਨੂੰ ਚਿੱਟਾ ਫੁੱਲ ਲੱਗਣ ਦਿਆ।
ਮੈਂ। ਆਹ ਮੁਰਝਾਇਆ ਗਿਆ, ਇਹਨੂੰ ਲੈ ਟੁੱਟ ਗਿਆ, ਟੁੱਟ ਗਿਆ ਜੀ।
ਲੈ ਫੜੋ, ਫੜਿਓ ਉਹਨੂੰ, ਡੇਗਤਾ ਤੁਸੀਂ। ਇਹ ਇੰਨੇ ਜੋਗੇ ਨਹੀਂ ਨਾ ਹੈਗੇ ਤੁਸੀਂ ਤਾਂ ਬਹੁਤ ਜ਼ਿਆਦਾ।
ਨਹੀਂ ਨਹੀਂ, ਇਹ ਟੁੱਟਾ ਸੀ ਪਹਿਲਾਂ ਹੀ।
ਨਹੀਂ ਪਤਾ ਕੀ, ਉਹਦੀ ਮਿਆਦ ਪੂਰੀ ਹੋ ਗਈ ਹੈ ਨਾ।
ਅੱਛਾ, ਮਿਆਦ ਪੂਰੀ ਤਾਈਓ ਤਾਈਓ ਸੁੱਕ ਗਿਆ ਨਾ। ਵੈਸੇ ਬੋਲੋ ਹੈਗਾ ਬੜਾ ਸੋਹਣਾ।
ਉਹ ਵੇਖੋ ਤਾਂ ਨਹੀਂ ਉਧਰ ਬਾਲਟੀ 'ਚ
ਆਹ ਵੀ ਟੁੱਟ ਗਿਆ ਸੀ। ਪਾਣੀ ਤਾਂ ਪਾਇਆ ਨਹੀਂ ਇਹਦੇ ਵਿੱਚ।
ਪਾਣੀ ਪਾਉਣ ਲੱਗੀ ਹਾਂ, ਤੁਹਾਨੂੰ ਦੱਸਣ ਤੇ ਨਹੀਂ ਆ ਵੀ।
ਆ ਮੁਰਝਾਇਆ ਗਿਆ ਸਾਰਾ।
ਨਹੀਂ, ਉਹ ਪਾਣੀ ਉਹਨਾਂ ਨੇ ਨਾ ਸਪੀਡ 'ਚ ਮਾਰਿਆ ਤੇ ਉਹ ਤਾਂ ਡਿੱਗ ਪਿਆ, ਲੰਮੇ ਪੈ ਗਿਆ। ਹਾਂਜੀ, ਤੇ ਸੰਗਤ ਜੀ, ਆਪਾਂ ਥੋੜਾ ਬਹੁਤਾ ਕੰਮ ਕਰਕੇ ਸੌਂ ਗਏ ਸੀ। ਉੱਠ ਕੇ ਹੁਣ ਫੇਰ ਬੁਖਾਰ ਹੋ ਗਿਆ ਤੇ ਹੁਣ ਆਪਾਂ ਚੱਲੇ ਫਿਰ ਹਸਪੀਟਲ।